ਹੁਣ ਫਿਲਮ ਤੇ ਇੱਕ ਸੌ ਵੀਹ ਕੱਟ ਲਾਤੇ ਜਗਪ੍ਰੀਤ, ਇੱਕ ਸੌ ਵੀਹ ਕੱਟਾਂ ਤੋਂ ਬਾਅਦ ਬਚੂਗੀ ਢਾਈ ਘੰਟੇ ਦਾ ਮੂਵੀ ਹੁੰਦੀ ਹੈ।
ਕੀ ਰਹਿ ਗਿਆ? ਮੈਂ ਵੀ
ਇਹਨਾਂ ਨੇ ਨਾ ਇੱਕ ਸੌ ਵੀਹ ਤੇ ਨਹੀਂ ਰੁਕਣਾ, ਇਹ ਤੋਂ ਪਹਿਲਾਂ ਅਠਾਸੀ ਕੱਟ ਦਾ ਉਹ ਹੋਇਆ ਸੀ, ਹੁਣ ਲੇਟੈਸਟ ਇਹਨਾਂ ਨੇ ਇੱਕ ਸੌ ਵੀਹ ਕਰਤੇ।
ਜੀ।
ਇਹ ਫਿਲਮ ਆ ਇਹ ਮੈਨੂੰ ਲੱਗਦਾ jaswant singh khalra ਦੇ ਕਰਕੇ ਨਹੀਂ ਰੋਕੀ ਜਾ ਰਹੀ, ਇਹ ਉਹ ਕਾਲੇ ਦੌਰ ਦੇ ਨੂੰ ਦਰਸਾਉਂਦੀ ਹੈ ਜਿਹੜਾ ਕਾਲਾ ਦੌਰ, ਜਿਹੜਾ ਧੱਬਾ ਮੈਨੂੰ ਲੱਗਦਾ ਕਿ ਸਾਡੇ ਭਾਰਤ ਮੁਲਕ ਦੇ ਉੱਤੇ ਲੱਗਿਆ। ਕਿਹੜੀ ਗੌਰਮੈਂਟ ਚਾਹੂਗੀ ਕਿ ਭਾਈ ਸਾਡੇ ਪੂਰੀ ਵਰਲਡ ਵਾਈਡ ਦੁਨੀਆ ਦੇ ਵਿੱਚ ਸਾਡਾ ਪਰਦਾ ਖੁੱਲੇ?
ਤੁਸੀਂ ਜਿਹੜਾ ਉੜਦਾ ਪੰਜਾਬ ਬਣਾਇਆ ਹੈ, ਉਦੋਂ ਤਾਂ ਸੈਂਸਰ ਬੋਰਡ ਨੇ ਕਿਤੇ ਕੱਟ ਨਹੀਂ ਲਾਇਆ।
ਹੂੰ
ਜਦੋਂ ਪੰਜਾਬ ਦੀ ਤੁਸੀਂ ਐ- ਐਡੀ ਮਾੜੀ ਛਵੀ ਤੁਸੀਂ ਲੋਕਾਂ ਅੱਗੇ ਦਿਖਾਤੀ, ਉਦੋਂ ਨਹੀਂ ਤੁਸੀਂ ਇਹ ਕੱਟ ਲਾਏ।
ਪਰ ਹਮੇਸ਼ਾ ਪੰਜਾਬ ਦੇ ਨਾਲ ਹੀ ਅਜਿਹਾ ਕਿਉਂ ਹੁੰਦਾ? ਪੰਜਾਬ ਤੋਂ ਜੇਕਰ ਕੋਈ ਕੋਈ ਇਸ ਤਰੀਕੇ ਦੀ ਮੂਵੀ ਲੈ ਕੇ ਆਉਂਦੇ ਹਾਂ ਅਸੀਂ, ਕੋਈ ਚੰਗਾ ਰਿਪਰੈਜ਼ੈਂਟ ਕੀਤਾ ਜਾਂਦਾ ਤਾਂ ਉਹਨੂੰ ਰੋਕ ਲਾ ਦਿੱਤੀ ਜਾਂਦੀ ਹੈ। ਇਸੇ ਕਰਕੇ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਆਮ ਲੋਕ ਨੇ ਉਹ ਆਵਾਜ਼ ਚੁੱਕਦੇ ਨੇ, ਉਹ ਇਹ ਗੱਲ ਕਹਿੰਦੇ ਨੇ, ਮੰਨਦੇ ਨੇ ਕਿ ਸ਼ਾਇਦ ਅਸੀਂ ਅੱਜ ਵੀ ਗੁਲਾਮ ਆ, ਕਿਉਂਕਿ ਅਸੀਂ ਤਾਂ ਆਪਦੀ ਮਰਜ਼ੀ ਨਾਲ ਕੁਝ ਕਰ ਹੀ ਨਹੀਂ ਸਕਦੇ।
ਜੀ, ਬਿਲਕੁਲ। ਜਿਹੜੀ ਫਿਲਮ ਆ ਰਹੀ ਹੈ ਭਾਈ ਖਾਲੜਾ ਜੀ ਦੇ ਉੱਤੇ, ਉਹਦੇ ਉੱਤੇ ਕਹਿੰਦੇ ਸੌ ਤੋਂ ਉੱਪਰ ਕੱਟ ਲਾ ਦਿੱਤਾ ਗਿਆ ਹੈ ਤੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਨਾਂ ਹੈ ਉਹ ਵੀ ਨਹੀਂ ਵਰਤਣ ਦਿੱਤਾ ਜਾ ਰਿਹਾ।
ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਆ। diljit dosanjh ਹੋਰੇ ਇਸ ਮੂਵੀ ਦੇ ਵਿੱਚ ਆਪਣਾ ਕਿਰਦਾਰ ਨਿਭਾ ਰਹੇ ਨੇ। ਉਹਨਾਂ ਦੇ ਉੱਤੇ ਉਹਨਾਂ ਦੇ ਵੱਲੋਂ ਜਿਹੜੀ ਇਹ ਫਿਲਮ ਬਣਾਈ ਗਈ ਆ ਭਾਈ jaswant singh khalra, ਜਿਨ੍ਹਾਂ ਦੀ ਦੇਣ ਬਹੁਤ ਵੱਡੀ ਆ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਮੈਨੂੰ ਲੱਗਦਾ ਇਸ ਕਰਕੇ ਨਹੀਂ ਉਹਨਾਂ ਦੀ ਮੂਵੀ ਨੂੰ ਰਿਲੀਜ਼ ਹੋਣ ਦਿੱਤਾ ਜਾ ਰਿਹਾ, ਜਾਂ ਸਰਕਾਰਾਂ ਰੋਕਦੀਆਂ ਨੇ, ਜਾਂ ਜਿੱਥੇ ਵੀ jaswant singh khalra ਦੀ ਗੱਲ ਹੁੰਦੀ ਆ ਨਾ, ਤਾਂ ਉਹ ਸਾਡੇ ਲਈ ਇੱਕ ਮਾਰਗਦਰਸ਼ਕ ਬਣਦੇ ਨੇ। ਇੱਕ ਨਾ ਹੋਰ ਵੱਡੀ ਗੱਲ ਆ ਕਿ ਤੁਸੀਂ jaswant singh khalra ਨੂੰ ਜਦੋਂ ਨਾਮ ਆਉਂਦਾ ਗਾ, ਤਾਂ ਮੈਂ ਇੱਕ ਬੜੇ ਹੀ ਸੀਨੀਅਰ ਵਕੀਲ ਦਾ ਸੁਣ ਰਿਹਾ ਸੀਗਾ, ਬਿਆਨ ਸੁਣ ਰਿਹਾ ਸੀ, ਤਾਂ ਦੱਸ ਰਹੇ ਸੀ, ਉਹ ਕਹਿੰਦੇ ਜਿਹੜੀ ਸਰਕਾਰੀ ਦਰਬਾਰਾ ਹੁੰਦਾ ਗਾ ਜਾਂ ਸਰਕਾਰਾਂ ਹੁੰਦੀਆਂ ਨੇਗੀਆਂ, ਉਹ ਨਾਮ ਲੈ ਕੇ ਲੂੰ ਕੰਡੇ ਖੜੇ ਹੋ ਜਾਂਦੇ ਜਦੋਂ ਉਹਨਾਂ ਸਾਹਮਣੇ jaswant singh khalra ਨਾਮ ਆਉਂਦਾ। ਹੁਣ ਗੱਲ ਇਹ ਆ, jaswant singh khalra ਨੂੰ ਨਾ ਤਾਂ ਤੁਸੀਂ ਟੈਰਰਿਸਟ ਕਹਿ ਸਕਦੇ ਹੋ ਕਿ ਉਹ ਭਾਈ ਅੱਤਵਾਦੀ ਸੀਗਾ, ਹਨਾ, ਨਾ ਤੁਸੀਂ ਉਹਨੂੰ ਕਿਸੇ ਹੋਰ ਤਰੀਕੇ ਨਾਲ ਕਹਿ ਸਕਦੇ ਹੋ।
ਜੀ
ਉਹ ਤਾਂ ਇੱਕ ਜਿਹੜੇ ਮਨੁੱਖੀ ਅਧਿਕਾਰਾਂ ਦਾ ਸੰਗਠਨ ਹੁੰਦਾ ਸਾਡਾ, ਉਸ ਦੇ ਮੈਂਬਰ ਸੀਗੇ ਤੇ ਉਹ ਆਪਦਾ ਜਿਹੜਾ ਉਹੀ ਕੰਮ ਮਨੁੱਖੀ ਹਿੱਤ ਦੇ ਵਿੱਚ ਆਪਦਾ ਕੰਮ ਕਰ ਰਹੇ ਸੀ।
ਜੀ
ਕੰਮ ਕੀ ਸੀਗਾ? ਸਿਰਫ ਲਾਵਾਰਿਸ ਲਾਸ਼ਾਂ ਨੂੰ ਇਕੱਠਾ ਕਰਦੇ ਸੀ, ਉਹਨਾਂ ਦੀ ਸ਼ਨਾਖਤ ਕਰਦੇ ਸੀਗੇ। ਜੇਕਰ ਕਿਸੇ ਦਾ ਨਹੀਂ ਵਾਲੀ ਵਾਰਸ ਹੁੰਦਾ ਸੀ ਤਾਂ ਉਹਦਾ ਉਹਦੇ ਰੀਤੀ ਰਿਵਾਜਾਂ ਦੇ ਅਨੁਸਾਰ ਜਿਹੜਾ ਉਹਦਾ ਅੰਤਿਮ ਸੰਸਕਾਰ ਉਹਦਾ ਕੀਤਾ ਜਾਂਦਾ ਸੀਗਾ।
ਜੀ
ਤਾਂ ਉਹਨਾਂ ਨੇ ਉਸ ਚੀਜ਼ ਦਾ ਇੱਕ ਰਿਪੋਰਟ ਤਿਆਰ ਕੀਤੀ, ਜਿਹੜੀ ਰਿਪੋਰਟ ਅੱਜ ਵੀ ਭਾਈ jaswant singh khalra ਦੀ ਸਾਈਟ ਦੇ ਉੱਤੇ ਜਾ ਕੇ ਆਪਾਂ ਨੂੰ ਮਿਲ ਜੂ, ਪਰਿਵਾਰ ਤੋਂ ਮਿਲ ਜੂਗੀ, ਵੱਖ-ਵੱਖ ਸਾਈਟਾਂ ਦੇ ਉੱਤੇ ਰਿਪੋਰਟ ਪਈ ਆ। ਸਾਨੂੰ ਪਤਾ ਕਿ ਪੱਚੀ ਹਜ਼ਾਰ ਦਾ ਜਿਹੜਾ ਇੱਕ ਅੰਕੜਾ ਹੈਗਾ ਭਾਈ jaswant singh khalra ਦੇ ਹੱਥ ਲਿਖਤ, ਉਹਨਾਂ ਦੀ ਰਿਸਰਚ ਆ ਉਹ ਪੱਚੀ ਹਜ਼ਾਰ ਲਾਸ਼ਾਂ ਦਾ ਸੰਸਕਾਰ ਕੀਤਾ ਉਹਨਾਂ ਨੇ।
ਜੀ
ਹਾਲਾਂਕਿ ਹੋਰ ਪਤਾ ਨਹੀਂ ਕਿੰਨੀਆਂ ਕੁ ਸੀਗੀਆਂ।
ਜੀ।
ਤੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਮੌਤ ਹੋਈ ਆ, ਜਾਂ ਕਹਿ ਦਈਏ ਆਪਾਂ ਸ਼ਹੀਦ ਹੋਏ ਆ ਗਏ, ਸ਼ਹੀਦ ਕੀਤਾ ਗਿਆ ਉਹਨਾਂ ਨੂੰ, ਤਾਂ ਉਹ ਵੀ ਇੱਕ ਜਿਹੜੀ ਘਟਨਾ ਸੀਗੀ ਉਹ ਵੀ ਸਵਾਲ ਬਹੁਤ ਖੜੇ ਕਰਦੀ ਸੀ।
ਤਾਂ ਭਾਈ jaswant singh khalra ਦੀ ਏਡੀ ਵੱਡੀ ਕੁਰਬਾਨੀ, ਐਡਾ ਵੱਡਾ ਇਤਿਹਾਸ, ਇੱਕ ਵਿਅਕਤੀ ਕਿਵੇਂ ਇਸ ਰਾਹ ਦੇ ਉੱਤੇ ਤੁਰਿਆ, ਉਹਨੇ ਐਡਾ ਵੱਡਾ ਸੰਘਰਸ਼ ਕੀਤਾ ਤੇ ਉਹਦੇ ਨਾਲ ਕੀ ਵਾਪਰਿਆ, ਇਹ ਸਾਰਾ ਕੁਝ ਦਿਖਾਉਣ ਦੀ ਇੱਕ ਕੋਸ਼ਿਸ਼ ਸੀਗੀ। ਅਸਲ ਦੇ ਵਿੱਚ ਨਾ ਜਿਹੜੀ ਇਹ ਫਿਲਮ ਆ, ਇਹ ਮੈਨੂੰ ਲੱਗਦਾ jaswant singh khalra ਦੇ ਕਰਕੇ ਨਹੀਂ ਰੋਕੀ ਜਾ ਰਹੀ, ਇਹ ਉਹ ਕਾਲੇ ਦੌਰ ਦੇ ਨੂੰ ਦਰਸਾਉਂਦੀ ਹੈ, ਜਿਹੜਾ ਕਾਲਾ ਦੌਰ, ਜਿਹੜਾ ਧੱਬਾ ਮੈਨੂੰ ਲੱਗਦਾ ਕਿ ਸਾਡੇ ਭਾਰਤ ਮੁਲਕ ਦੇ ਉੱਤੇ ਲੱਗਿਆ, ਸਾਡੀ ਇੰਡੀਅਨ ਗੌਰਮੈਂਟ ਦੇ ਉੱਤੇ ਲੱਗਿਆ, ਕਿਉਂਕਿ ਜੋ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਹੁੰਦਾ, ਹਾਲਾਤ ਖਰਾਬ ਹੁੰਦੇ ਨੇ ਦਿੱਲੀ ਦੇ ਵਿੱਚ, ਜਿਸ ਤਰੀਕੇ ਦੇ ਹਾਲਾਤ ਖਰਾਬ ਹੁੰਦੇ ਨੇ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ, ਇਕੱਤੀ ਅਕਤੂਬਰ ਨੂੰ ਕਤਲ ਕੀਤਾ ਜਾਂਦਾ ਗਾ ਗੋਲੀਆਂ ਮਾਰ ਕੇ, ਤਾਂ ਉਸ ਤੋਂ ਬਾਅਦ ਜਦੋਂ ਦਿੱਲੀ ਦੇ ਵਿੱਚ ਸਿੱਖਾਂ ਨੂੰ ਟਾਇਰ ਪਾ ਪਾ ਕੇ ਸਾੜਿਆ ਗਿਆ ਗਾ, ਉਹ ਜਿਹੜੀਆਂ ਉਹ ਸਾਰਾ ਮਾਹੌਲ ਸੀਗਾ, ਪੰਜਾਬ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਕ੍ਰੀਏਟ ਕੀਤਾ ਗਿਆ, ਬਹੁਤ ਸਾਰੇ ਅਜਿਹੇ ਲੋਕ ਜਿਹੜੇ ਪੋਲੀਟੀਕਲ ਬੰਦਿਆਂ ਨੇ ਕਹਿ ਦਈਏ ਜਾਂ ਅਫਸਰਸ਼ਾਹੀ ਨੇ ਕਹਿ ਦਈਏ, ਉਹਨਾਂ ਨੇ ਉਸ ਸਮੇਂ ਦੇ ਅੰਦਰ ਵਾੜੇ, ਬਹਿਰੂਪੀਏ ਵਾੜੇ, ਜਿਹਨਾਂ ਨੇ ਸਿੱਖਾਂ ਨੂੰ ਹਿੰਦੂਆਂ ਵਿਰੁੱਧ ਤੇ ਹਿੰਦੂਆਂ ਨੂੰ ਸਿੱਖਾਂ ਵਿਰੁੱਧ ਜਿਹੜਾ ਕੀਤਾ। ਹੁੰਦਾ ਕੀ ਸੀਗਾ ਬੱਸਾਂ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ ਭਲੀ ਭਾਂਤ, ਮੈਨੂੰ ਲੱਗਦਾ ਬਹੁਤਾ ਮੈਨੂੰ ਦੱਸਣ ਦੀ ਲੋੜ ਨਹੀਂ ਹੈ ਨਾ ਕਿਵੇਂ ਬੱਸਾਂ ਦੇ ਵਿੱਚੋਂ ਸਿੱਖਾਂ ਨੂੰ ਵੀ ਕੱਢ ਕੱਢ ਮਾਰਿਆ ਗਿਆ, ਹਿੰਦੂਆਂ ਨੂੰ ਵੀ ਮਾਰਿਆ ਗਿਆ ਗਾ।
ਜੀ।
ਇੱਥੇ ਅਸੀਂ ਇਹ ਨਹੀਂ ਕਹਿੰਦੇ ਕਿ ਜੇ ਪੱਚੀ ਹਜ਼ਾਰ ਦਾ ਭਾਈ jaswant singh khalra ਰਿਪੋਰਟ ਦੇ ਗਏ ਆ ਵੀ ਇਕੱਲੇ ਸਿੱਖਾਂ ਦਾ ਹੀ ਕਤਲ ਹੋਇਆ, ਹਿੰਦੂਆਂ ਦਾ ਵੀ ਹੋਇਆ, ਬੇਕਸੂਰ ਹਿੰਦੂ ਵੀ ਮਰੇ ਨੇ।
ਪਰ ਰਾਜਦੀਪ ਪਰ ਰਾਜਦੀਪ ਗੱਲ ਆਪਾਂ ਮੂਵੀ ਤੋਂ ਸ਼ੁਰੂ ਕੀਤੀ ਸੀ, ਮੂਵੀ ਇਹ ਰਿਲੀਜ਼ ਕਿਉਂ ਨਹੀਂ ਹੋਣ ਦਿੱਤੀ ਜਾ ਰਹੀ, ਕਾਰਨ ਕੀ ਹੈ ਇਹਦਾ? ਇਹਦੇ ਜਾਂ ਤਾਂ ਸਰਕਾਰ ਨੂੰ ਡਰ ਹੈ
ਮੈਂ ਉਹੀ ਜਿਹੜੀ ਤੁਹਾਨੂੰ ਮੈਂ ਕਹਾਣੀ ਸੁਣਾਈ ਹੈ ਨਾ, ਅਸਲ ਦੇ ਵਿੱਚ ਇਹ ਇਤਿਹਾਸ ਆ, ਇਹੀ ਕੁਝ ਮੂਵੀ ਦੇ ਵਿੱਚ ਆ।
ਜੀ,
ਇਸੇ ਕਰਕੇ ਹੁਣ ਤੁਸੀਂ ਦੱਸੋ ਕਿਹੜੀ ਗੌਰਮੈਂਟ ਚਾਹੂਗੀ ਕਿ ਭਾਈ ਸਾਡੇ ਪੂਰੀ ਵਰਲਡ ਵਾਈਡ ਦੁਨੀਆ ਦੇ ਵਿੱਚ ਸਾਡਾ ਪਰਦਾ ਖੁੱਲੇ, ਸਾਡਾ ਇਹਦੇ ਉੱਤੇ ਜਿਹੜਾ ਧੱਬਾ ਦੁਨੀਆ ਨੂੰ, ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਕੰਟਰੀਆਂ 'ਚ ਨਵੀਂ ਜਨਰੇਸ਼ਨ ਨੂੰ ਨਹੀਂ ਪਤਾ ਹੋਣਾ ਉਹ ਕਾਂਡ ਬਾਰੇ।
ਪਰ ਇਹ ਤਾਂ ਪਰ ਇਹ ਤਾਂ ਸ਼ਰੀਫੀਅਤ ਹੈ diljit dosanjh ਹੋਰਾਂ ਦੀ ਜਾਂ ਪ੍ਰੋਡਿਊਸਰ ਜਿਹੜੇ ਉਹਨਾਂ ਦੀ ਕਿ ਉਹ ਇੱਥੇ ਰਿਲੀਜ਼ ਕਰਨਾ ਚਾਹੁੰਦੇ ਆ, ਕਿਤੇ ਬਾਹਰ ਜਾ ਕੇ ਕਰ ਦੇਣ, ਨੈਟਫਲਿਕਸ ਨੂੰ ਦੇ ਦੇਣ, ਕਿਸੇ ਨੂੰ ਵੀ ਦੇ ਦੇਣ, ਤਾਂ ਆਲ ਓਵਰ ਵਰਲਡ ਦੇਖੂਗਾ ਹੀ ਉਹ ਮੂਵੀ, ਉਹ ਕਿਹੜਾ ਨਹੀਂ ਦੇਖੂਗਾ।
ਬਿਲਕੁਲ ਨੈਟਫਲਿਕਸ ਤੇ ਆਊਗੀ, ਓ ਟੀ ਟੀ ਪਲੇਟਫਾਰਮਾਂ ਦੇ ਉੱਤੇ ਜਿੱਥੇ ਤੱਕ ਮੇਰੀ ਜਾਣਕਾਰੀ ਆ, ਮੈਂ ਸੁਣਦੇ ਅਸੀਂ ਪਰਿਵਾਰ ਦੀ ਗੱਲਬਾਤ ਚੱਲ ਰਹੀ ਆ। ਤੇ ਪਰਿਵਾਰ ਦੇਖੋ, ਪਹਿਲੀ ਗੱਲ ਤਾਂ ਨਾ ਭਾਈ jaswant singh khalra ਦੇ ਉੱਤੇ ਬਹੁਤ ਸਾਰੇ ਪ੍ਰੋਡਿਊਸਰ ਦੇ ਵੱਲੋਂ ਫਿਲਮ ਬਣਾਉਣੀ ਚਾਹੀ, ਪਰ ਪਰਿਵਾਰ ਦੀ ਬਾਸ਼ਰਤ ਇੱਕੋ ਹੀ ਹੁੰਦੀ ਹੈ ਕਿ ਅਸੀਂ ਨਾਮ ਨਹੀਂ ਚੇਂਜ ਕਰ ਦੇਵਾਂਗੇ, ਜੇ ਬਣਾਉਣੀ ਆ ਤਾਂ ਉਸੇ ਨਾਮ ਦੇ ਉੱਤੇ ਬਣੂਗੀ, ਭਾਈ jaswant singh khalra।
ਜੀ।
ਚਲੋ ਉਹ ਨਾਮ ਤੇ ਸਰਕਾਰਾਂ ਨਹੀਂ ਬਣਦੀਆਂ, ਫਿਰ ਵੀ ਇੱਕ ਨਾਮ ਰੱਖਿਆ punjab ninety five, ਕਿਉਂਕਿ ਪਚਾਨਵੇਂ ਉੱਨੀ ਸੌ ਪਚਾਨਵੇਂ ਦੇ ਵਿੱਚ ਜੋ ਉਹਦੇ ਉੱਤੇ ਜਿਹੜੀ ਇਹ ਫਿਲਮ ਸਾਰੀ ਬਣੀ ਹੋਈ ਆ, ਤਾਂ punjab ninety five ਨਾਮ ਦੇ ਉੱਤੇ ਵੀ ਹੁਣ ਜਿਹੜੀ ਪ੍ਰੋਬਲਮ ਆ ਸੈਂਸਰ ਬੋਰਡ ਨੂੰ।
ਜੀ।
ਹਾਲਾਂਕਿ ਇਸ ਤੋਂ ਪਹਿਲਾਂ ਦਿਲਜੀਤ ਹੋਰਾਂ ਦੀ ਇੱਕ ਮੂਵੀ ਆ ਚੁੱਕੀ ਆ ਪੰਜਾਬ ਉੱਨੀ ਸੌ ਚੁਰਾਸੀ, ਬਹੁਤ ਸਾਰੇ ਲੋਕਾਂ ਨੇ ਦੇਖੀ ਆ।
ਤੁਸੀਂ ਤੁਸੀਂ ਜਿਹੜਾ ਉੜਦਾ ਪੰਜਾਬ ਬਣਾਇਆ ਹੈ, ਉਦੋਂ ਤਾਂ ਸੈਂਸਰ ਬੋਰਡ ਨੇ ਕਿਤੇ ਕੱਟ ਨਹੀਂ ਲਾਇਆ।
ਹੂੰ
ਜਦੋਂ ਪੰਜਾਬ ਦੀ ਤੁਸੀਂ ਐ- ਐਡੀ ਮਾੜੀ ਛਵੀ ਤੁਸੀਂ ਲੋਕਾਂ ਅੱਗੇ ਦਿਖਾਤੀ, ਉਦੋਂ ਨਹੀਂ ਤੁਸੀਂ ਇਹ ਕੱਟ ਲਾਏ। ਅੱਜ ਜਦੋਂ ਪੰਜਾਬ ਦੇ ਹੱਕਾਂ ਨੂੰ ਲੈ ਕੇ, ਜੇ ਪੰਜਾਬ ਦੇ ਨਾਲ ਕੁਝ ਗਲਤ ਹੋਇਆ, ਜੇ ਅਸੀਂ ਉਹ ਦਿਖਾਉਣਾ ਚਾਹ ਰਹੇ ਹਾਂ, ਤਾਂ ਤੁਸੀਂ ਇੱਕ ਸੌ ਦੋ ਕੱਟ ਲਾਤੇ।
ਇਹੀ ਤਾਂ ਰੌਲਾ ਨਾ। ਹੁਣ ਐਮਰਜੈਂਸੀ ਮੂਵੀ ਆਈ ਕੰਗਣਾ ਦੀ, ਉਹਦੇ ਵਿੱਚ ਸ਼ਰੇਆਮ ਸਿੱਖਾਂ ਨੂੰ ਦਿਖਾਇਆ ਗਿਆ ਜੀ ਇਹ ਤਾਂ ਕਿ ਹਥਿਆਰ ਲੈ ਕੇ ਗੁਰੂ ਘਰਾਂ 'ਚ ਬੈਠ ਗਏ ਸੀਗੇ। ਜੋ ਉਹਨਾਂ ਨੇ ਸੰਤਾਂ ਦਾ ਕਿਰਦਾਰ ਦਿਖਾਉਣ ਦੀ ਉਹਦੇ 'ਚ ਕੋਸ਼ਿਸ਼ ਕੀਤੀ ਟ੍ਰੇਲਰ ਦੇ ਵਿੱਚ, ਹਾਲਾਂਕਿ ਲੋਕਾਂ ਨੇ ਵਿਰੋਧ ਕੀਤਾ, ਐਸਜੀਪੀਸੀ ਨੇ ਆਵਾਜ਼ ਚੁੱਕੀ। ਜੇਕਰ ਸੰਸਥਾਵਾਂ ਤੇ ਲੋਕ ਵਿਰੋਧ ਕਰ ਨਾ ਕਰਦੇ, ਆਵਾਜ਼ ਨਾ ਚੁੱਕਦੇ, ਤੇ ਕੱਟ ਉਹਦੇ 'ਚ ਵੀ ਨਹੀਂ ਲੱਗਣੇ ਸੀ।
ਬਿਲਕੁਲ
ਲੋਕ ਉਹ ਤੇ ਆਪਾਂ ਨੂੰ ਪਤਾ ਹੀ ਆ, ਕਲੀਅਰ ਮਨਜ਼ੂਰੀ ਮਿਲ ਗਈ ਸੀ, ਰਿਲੀਜ਼ਿੰਗ ਡੇਟਾ ਮਿਲ ਗਈਆਂ ਸੀ, ਸਾਰਾ ਕੁਝ ਹੋ ਗਿਆ ਸੀਗਾ।
ਬਿਲਕੁਲ ਬਿਲਕੁਲ ਮਿਲ ਗਈ ਸੀ, ਬਿਲਕੁਲ ਬਿਲਕੁਲ।
ਤੇ ਜਦੋਂ ਉਹ ਚੀਜ਼ ਨੂੰ ਸੈਂਸਰ ਬੋਰਡ ਪਾਸ ਕਰ ਸਕਦਾ, ਇਸੇ ਗੱਲ ਕਰਕੇ ਤਾਂ ਅਸੀਂ ਰੌਲਾ ਪਾਉਣੇ ਆ ਨਾ ਕਿ ਸੈਂਸਰ ਬੋਰਡ ਦੇ ਅੰਦਰ ਭਾਈ ਕੋਈ ਸਾਡਾ ਇੱਕ ਬੰਦਾ ਹੋਣਾ ਚਾਹੀਦਾ ਜਿਹੜਾ ਸਮਝਦਾ ਹੋਵੇ, ਜਿਹੜਾ ਸਿੱਖ ਪਰੰਪਰਾਵਾਂ ਨੂੰ, ਸਿੱਖ ਇਤਿਹਾਸ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਸਮਝਦਾ ਹੋਵੇ, ਉਹਦੇ ਹੱਕ 'ਚ ਭੁਗਤਦਾ ਹੋਵੇ। ਅੱਜ ਸੈਂਸਰ ਬੋਰਡ ਦੇ ਵਿੱਚ ਹਰ ਕਮਿਊਨਿਟੀ ਦੇ ਨਾਲ ਸੰਬੰਧਿਤ ਇੱਕ ਬੰਦਾ ਬੈਠਾ ਹੈਗਾ, ਹਰ ਧਰਮ ਨੂੰ, ਹਰ ਰਿਲੀਜੀਅਸ ਨੂੰ ਉੱਥੇ ਜਿਹੜੇ ਸਮਝਿਆ ਜਾਂਦਾ ਹੈਗਾ, ਭਾਵਨਾਵਾਂ ਦੀ ਕਦਰ ਕੀਤੀ ਜਾਂਦੀ ਹੈ। ਪਰ ਹਮੇਸ਼ਾ ਪੰਜਾਬ ਦੇ ਨਾਲ ਹੀ ਅਜਿਹਾ ਕਿਉਂ ਹੁੰਦਾ? ਪੰਜਾਬ ਤੋਂ ਜੇਕਰ ਕੋਈ ਕੋਈ ਇਸ ਤਰੀਕੇ ਦੀ ਮੂਵੀ ਲੈ ਕੇ ਆਉਂਦੇ ਹਾਂ ਅਸੀਂ, ਕੋਈ ਚੰਗਾ ਰਿਪਰੈਜ਼ੈਂਟ ਕੀਤਾ ਜਾਂਦਾ ਤਾਂ ਉਹਨੂੰ ਰੋਕ ਲਾ ਦਿੱਤੀ ਜਾਂਦੀ ਹੈ। ਹੁਣ ਫਿਲਮ ਤੇ ਇੱਕ ਸੌ ਵੀਹ ਕੱਟ ਲਾਤੇ ਜਗਪ੍ਰੀਤ, ਇੱਕ ਸੌ ਵੀਹ ਕੱਟਾਂ ਤੋਂ ਬਾਅਦ ਬਚੂਗੀ ਢਾਈ ਘੰਟੇ ਤਾਂ ਮੂਵੀ ਹੁੰਦੀ ਹੈ।
ਕੀ ਰਹਿ ਗਿਆ? ਮੈਂ ਵੀ ਮੈਂ ਵੀ ਉਹੀ ਸੋਚ ਰਿਹਾ ਸੀ, ਤੁਸੀਂ ਇੱਕ ਸੌ ਵੀਹ ਕੱਟ ਲਾਤੇ, ਤੁਸੀਂ ਨਾਮ ਬਦਲਣ ਨੂੰ ਕਹਿਤਾ, ਤੇ ਅਸੀਂ ਮੂਵੀ ਫਿਰ ਫਿਰ ਲੋਕੀ ਕਹਿੰਦੇ ਵੀ ਤੁਸੀਂ ਮੂਵੀ ਨਹੀਂ ਬਣਾਉਂਦੇ ਇਦਾਂ ਦੀ।
ਇਹਨਾਂ ਨੇ ਨਾ ਇੱਕ ਸੌ ਵੀਹ ਤੇ ਨਹੀਂ ਰੁਕਣਾ, ਇਦੋਂ ਪਹਿਲਾਂ ਅਠਾਸੀ ਕੱਟ ਦਾ ਉਹ ਹੋਇਆ ਸੀ, ਹੁਣ ਲੇਟੈਸਟ ਇਹਨਾਂ ਨੇ ਇੱਕ ਸੌ ਵੀਹ ਕਰਤੇ।
ਜੀ
ਮੈਂ ਦੇਖ ਲਿਓ ਤੁਸੀਂ, ਇਹਨਾਂ ਨੇ ਅੱਗੇ ਜਾਂਦੇ ਜਾਂਦੇ ਡੇਢ ਸੌ ਤੇ ਦੋ ਸੌ ਜਮਾ ਖਤਮ ਹੀ ਕਰ ਦੇਣੀ ਆ ਵੀ ਭਾਈ ਤਿੰਨ ਚਾਰ ਮਿੰਟਾਂ 'ਚ ਹੀ ਨਿਬੇੜ ਲਓ ਤੁਸੀਂ ਆਪਦਾ, ਹਨਾ।
ਜੀ
ਤਾਂ ਉਹ ਚੀਜ਼ ਇੱਥੋਂ ਸਾਫ਼ ਮਨਸ਼ਾ ਜਿਹੜੀ ਕਲੀਅਰ ਹੁੰਦੀ ਹੈ, ਜ਼ਾਹਰ ਹੁੰਦੀ ਹੈ ਕਿ ਭਾਈ ਇਹ ਜਿੰਨਾ ਹੋ ਰਿਹਾ ਸਾਡੇ ਨਾਲ ਇਹ ਸਹੀ ਨਹੀਂ ਹੋ ਰਿਹਾਗਾ। ਇਸੇ ਕਰਕੇ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਆਮ ਲੋਕ ਨੇ ਉਹ ਆਵਾਜ਼ ਚੁੱਕਦੇ ਨੇ, ਉਹ ਇਹ ਗੱਲ ਕਹਿੰਦੇ ਨੇ, ਮੰਨਦੇ ਨੇ ਕਿ ਸ਼ਾਇਦ ਅਸੀਂ ਅੱਜ ਵੀ ਗੁਲਾਮ ਆ, ਕਿਉਂਕਿ ਅਸੀਂ ਤਾਂ ਆਪਦੀ ਮਰਜ਼ੀ ਨਾਲ ਕੁਝ ਕਰ ਹੀ ਨਹੀਂ ਸਕਦੇ, ਅਸੀਂ ਫਿਲਮਾਂ ਨਹੀਂ ਬਣਾ ਸਕਦੇ, ਸਾਡਾ ਰਾਈਟ ਆ, ਸਾਨੂੰ ਕੁਝ ਵੀ ਨਹੀਂ ਹੈਗਾ ਸਾਡੇ ਕੋਲੇ।
ਜੀ ਬਿਲਕੁਲ
ਤਾਂ ਇਸੇ ਕਰਕੇ ਜਿਹੜਾ ਅੱਜ ਹੋ ਰਿਹਾ, ਬਾਕੀ ਮੈਨੂੰ ਲੱਗਦਾ ਕਿ ਸਰਕਾਰ ਨੂੰ ਇਹਦੇ ਉੱਤੇ ਗੰਭੀਰਤਾ ਨਾਲ ਲੈਣਾ ਚਾਹੀਦਾ, ਕੇਂਦਰ ਸਰਕਾਰ ਜ਼ਰੂਰ ਇਹ 'ਤੇ ਧਿਆਨ ਦੇਵੇ। ਮੈਨੂੰ ਲੱਗਦਾ ਕਿ ਸਾਡੀਆਂ ਵੀ ਜਥੇਬੰਦੀਆਂ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਦੇ ਉੱਤੇ ਨੋਟਿਸ ਲੈਣਾ ਚਾਹੀਦਾ, ਐਸਜੀਪੀਸੀ ਨੂੰ ਇਹ 'ਤੇ ਨੋਟਿਸ ਲੈਣਾ ਚਾਹੀਦਾ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਮੈਂ ਬਿਆਨ ਸੁਣ ਰਿਹਾ ਸੀ, ਗਿਆਨੀ ਰਘਬੀਰ ਸਿੰਘ ਹੋਰਾਂ ਦਾ, ਉਹਨਾਂ ਨੇ ਇਸ ਦੀ ਨਿੰਦਿਆ ਕੀਤੀ ਆ। ਉਹਨਾਂ ਨੇ ਕਿਹਾ ਕਿ ਇਹ ਸਿੱਖਾਂ ਦੇ ਨਾਲ, ਇਹ ਸਾਡੇ ਨਾਲ ਸ਼ੁਰੂ ਤੋਂ ਧੱਕਾ ਹੁੰਦਾ ਆਇਆ, ਦਿੱਲੀ ਕਰਦੀ ਆਈ ਆ। ਪਰ ਮੈਨੂੰ ਲੱਗਦਾ ਕਿ ਇਕੱਲੇ ਬਿਆਨ ਦੇ ਕੇ ਸ਼ਾਇਦ ਸਾਨੂੰ ਇਹਦੇ ਨਾਲ ਸਰਨਾ ਨਹੀਂ, ਸਾਨੂੰ ਇਹਦੀ ਕਾਰਵਾਈ ਕਰਨੀ ਪੈਣੀ ਆ, ਸਾਨੂੰ ਕੋਰਟ ਅਦਾਲਤਾਂ ਦਾ ਸਹਾਰਾ ਲੈਣਾ ਪਊ, ਸੁਪਰੀਮ ਕੋਰਟ ਤੱਕ ਜਾਣਾ ਪਊਗਾ। ਤੇ ਲੋੜ ਆ ਅੱਜ ਅਸੀਂ ਇਸ ਚੀਜ਼ਾਂ ਦੀ ਆਵਾਜ਼ ਉਠਾਈਏ। ਸਾਡੇ ਬਹੁਤ ਸਾਰੇ ਇਹੋ ਜਿਹੇ ਯੋਧੇ ਆ, ਬੜੇ ਨਾਇਕਾਂ ਦੀਆਂ ਸਾਡੇ ਕੋਲ ਕਹਾਣੀਆਂ ਪਈਆਂ ਹੈਗੀਆਂ। ਤਾਂ ਫਿਰ ਇਸ ਤਰੀਕੇ ਦੇ ਨਾਲ ਤਾਂ ਅਸੀਂ ਕਿਸੇ ਨੂੰ ਵੀ, ਕਿਸੇ ਦੀ ਵੀ ਕਹਾਣੀ ਅਸੀਂ ਆਪਣੀ ਦੁਨੀਆ ਦੇ ਵਿੱਚ ਆਪਣੇ ਇਤਿਹਾਸ ਨੂੰ ਰੱਖ ਨਹੀਂ ਪਾਵਾਂਗੇ।
ਬਿਲਕੁਲ।